ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਦਸ ਦਿਨ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਸਨਮੁਖ ਪੇਸ਼ ਹੋਣ ਵਾਸਤੇ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਨੇ ਪੁਖਤਾ ਪ੍ਰਬੰਧ ਅ, ਕੀਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਬੀਤੇ ਸਮੇਂ ਦੀ ਤਾਂ ਸੁਖਬੀਰ ਸਿੰਘ ਬਾਦਲ ਉੱਤੇ ਇਸੇ ਜਗ੍ਹਾ ਦੇ ਉੱਤੇ ਘੰਟਾ ਘਰ ਚੌਂਕ ਮੇਨ ਦਰਵਾਜ਼ੇ ਦੇ ਉੱਤੇ ਨਰਾਇਣ ਸਿੰਘ ਚੌੜਾ ਵੱਲੋਂ ਜਿਸੀ ਉਹ ਅਟੈਕ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਬਹੁਤ ਅਗਰੈਸਿਵ ਮੋਡ ਵਿੱਚ ਨਜ਼ਰ ਆ ਰਹੇ ਸਨ। ਲੇਕਿਨ ਉਸ ਅਟੈਕ ਤੋਂ ਬਾਅਦ ਅੱਜ ਪੁਲਿਸ ਵੱਲੋਂ ਇੱਕ ਅਲੱਗ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਤਿੰਨ ਡੀਜ਼ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ ਤਾਂ ਜੋ ਕਿ ਸੁਖਬੀਰ ਸਿੰਘ ਬਾਦਲ ਉਸ ਰਸਤੇ ਥਾਣੀ ਜਿਹੜਾ ਹੈ ਉਹ ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹਿਲਾਂ ਨਤਮਸਤਕ ਹੋਣਗੇ, ਉਸ ਤੋਂ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਹੋਏ ਅ, ਨਜ਼ਰ ਆਉਣਗੇ। ਲੇਕਿਨ ਗੱਲ ਕੀਤੀ ਜਾਵੇ ਤਾਂ ਬੀਤੇ ਸਮਿਆਂ ਦੀ ਤਾਂ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਵੱਲੋਂ ਬਹੁਤ ਸਾਰੇ ਸਵਾਲੀਆ ਨਿਸ਼ਾਨ ਜਿਹੜੇ ਸਨ ਉਹ ਪੁਲਿਸ ਅਧਿਕਾਰੀਆਂ ਤੇ ਚੁੱਕੇ ਗਏ ਸਨ, ਚਾਹੇ ਉਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣ, ਚਾਹੇ ਪੁਲਿਸ ਅਧਿਕਾਰੀ ਜਿਹੜੇ ਹਰਪਾਲ ਸਿੰਘ ਰੰਧਾਵਾ ਹੋਣ। ਲੇਕਿਨ ਲਗਾਤਾਰ ਹੀ ਪੁਲਿਸ ਵੱਲੋਂ ਵੀ ਅ, ਜਿਹੜਾ ਹੈ ਆਪਣੇ ਅ, ਨਰਾਇਣ ਸਿੰਘ ਚੌੜਾ ਦਾ ਜਿਹੜਾ ਹੈ ਰਿਮਾਂਡ ਜਿਹੜਾ ਹੈ ਉਹ ਵੀ ਅ, ਮੰਗਿਆ ਜਾ ਰਿਹਾ ਹੈ। ਲੇਕਿਨ ਲਗਾਤਾਰ ਨਰਾਇਣ ਸਿੰਘ ਚੌੜਾ ਵਰਸਿਸ ਅਕਾਲੀ ਦਲ ਅਤੇ ਵਰਸਿਸ ਜੋ ਨ- ਅ, ਬਿਕਰਮ ਸਿੰਘ ਮਜੀਠੀਆ ਹੋ ਰਿਹਾ, ਉਸ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਆਪਣੇ ਪ੍ਰਬੰਧ ਜਿਹੜੇ ਨੇ ਪੁਖਤਾ ਅ, ਕੀਤੇ ਹੋਏ ਨੇ। ਅਤੇ ਅੱਜ ਦਸ ਦਿਨਾਂ ਤੋਂ ਬਾਅਦ ਸੇਵਾ ਕਰਨ ਤੋਂ ਬਾਅਦ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਅ, ਜੋ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੇ ਨੇਤਾਵਾਂ ਨੂੰ ਉਹ ਗੁਨਾਹਾਂ ਦੀ ਸਜ਼ਾ ਦਿੱਤੀ ਗਈ ਸੀ, ਉਹ ਅ, ਤਨਖਾਹ ਲਗਾਈ ਗਈ ਸੀ ਜੋ ਅ, ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀਆਂ ਸੀਗੀਆਂ ਤੋਂ ਲੈ ਕੇ ਬਾਰਾਂ ਸਤਾਰਾਂ ਤੱਕ ਜਿਹੜੀਆਂ ਸੀਗੀਆਂ ਉਹ ਅ, ਕੀਤੀਆਂ ਗਈਆਂ ਸਨ। ਲੇਕਿਨ ਕਿਤੇ ਨਾ ਕਿਤੇ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਪਹੁੰਚ ਰਹੇ ਅਤੇ ਅੱਜ ਗਿਆਰਾਂ ਹਜ਼ਾਰ ਇੱਕ ਸੌ ਰੁਪਏ ਦਾ ਉਹਨਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਵੀ ਕਰਵਾਈ ਜਾਵੇਗੀ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਆਪਣਾ ਇੱਕ ਸਪਸ਼ਟੀਕਰਨ ਜਿਹੜਾ ਹੈ, ਸੇਵਾ ਦਾ ਜਿਹੜਾ ਹੈ ਉਹ ਪੱਤਰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਤੇ ਫੈਸਲਾ ਲੈਣਗੇ ਕਿ ਉਸ ਨੂੰ ਕਿਸ ਤਰ੍ਹਾਂ ਜਿਹੜਾ ਹੈ ਇਹ ਮਾਫੀਨਾਮਾ ਜਿਹੜਾ ਹੈ ਜਾਂ ਜਿਹੜੀ ਉਹਨਾਂ ਵੱਲੋਂ ਸੇਵਾ ਕੀਤੀ ਗਈ ਉਹਨੂੰ ਕਿਸ ਤਰ੍ਹਾਂ ਵੇਖਿਆ ਜਾਂਦਾ। ਲੇਕਿਨ ਲਗਾਤਾਰ ਹੀ ਅ, ਜਦੋਂ ਨਰਾਇਣ ਸਿੰਘ ਚੌੜਾ ਵੱਲੋਂ ਅੰਮ੍ਰਿਤਸਰ ਦੇ ਵਿੱਚ ਅਟੈਕ ਕੀਤਾ ਗਿਆ ਸੀ ਤਾਂ ਇਸੇ ਜਗ੍ਹਾ ਦੇ ਉੱਤੇ ਉਹ ਅਟੈਕ ਜਿਹੜਾ ਸੀਗਾ ਉਹ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਮੈਂ ਇੱਕ ਵਾਰੀ ਦੱਸਣਾ ਚਾਹਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਛੱਤਾਂ ਦੇ ਉੱਤੇ ਤੱਕ ਜਿਹੜੇ ਇਹ ਪੁਲਿਸ ਵਾਲੇ ਜਿਹੜੇ ਇਹ ਚੜ੍ਹਾਏ ਗਏ ਨੇ, ਜਿਨ੍ਹਾਂ ਨੂੰ ਵੇਖਦੇ ਹੋਏ ਤੁਸੀਂ ਦੇਖ ਸਕਦੇ ਹੋ ਗਲਾਂ ਦੇ ਵਿੱਚ ਉਹਨਾਂ ਨੇ ਆਪਣੇ ਅ, ਜੋ ਅ, ਦੂਰਬੀਨਾਂ ਨੇ ਉਹ ਪਾਈਆਂ ਹੋਈਆਂ ਨੇ ਅਤੇ ਉਹ ਪਲ ਪਲ ਦੀ ਜਾਣਕਾਰੀ ਜਿਹੜੀ ਹੈ ਗਰਾਊਂਡ ਲੈਵਲ ਤੇ ਦਿੰਦੇ ਹੋਏ ਅ, ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਤੁਸੀਂ ਫੁਹਾਰੇ ਲਾਗੇ ਵੀ ਦੇਖ ਸਕਦੇ ਹੋ ਕਿ ਭਾਰੀ ਪੁਲਿਸ ਫੌਜ ਜਿਹੜੀ ਹੈ ਬਾਹਰੋਂ ਵੀ ਜਿਹੜੀ ਹੈ ਉਹ ਮੰਗਾਈ ਗਈ ਹੈ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ, ਕਿਉਂਕਿ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਪੁਲਿਸ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਤੇ ਬਹੁਤ ਸਾਰੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਸਨ ਅਤੇ ਕਿਹਾ ਗਿਆ ਸੀਗਾ ਕਿ ਨਰਾਇਣ ਸਿੰਘ ਚੌੜਾ ਅਤੇ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜਾ ਸੀਗਾ ਉਹ ਸਾਂਝੇ ਤੌਰ ਤੇ ਜਿਹੜਾ ਸੀਗਾ ਇਹ ਅਟੈਕ ਜਿਹੜਾ ਹੈ ਉਹ ਕਰਵਾਇਆ ਗਿਆ ਸੀ। ਇਹ ਬਿਕਰਮ ਸਿੰਘ ਮਜੀਠੀਆ ਵੱਲੋਂ ਇਲਜ਼ਾਮ ਲਗਾਏ ਗਏ ਸਨ ਅਤੇ ਬੀਤੇ ਦਿਨ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਇੱਕ ਵਾਰ ਫਿਰ ਤੋਂ ਗੁਰਪ੍ਰੀਤ ਸਿੰਘ ਭੁੱਲਰ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਸੀਗਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਗਲ ਦੇ ਵਿੱਚ ਜਿਹੜਾ ਹੈ ਉਹ ਪਟਾ ਜਿਹੜਾ ਹੈ ਉਹ ਪਾ ਲੈਣਾ ਚਾਹੀਦਾ ਹੈ, ਤਾਂ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਣ, ਕਿਉਂਕਿ ਉਹ ਲਗਾਤਾਰ ਹੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਿਤਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਕੁਝ ਸਮੇਂ ਬਾਅਦ ਜਿਹੜਾ ਹੈ ਇੱਥੇ ਪੇਸ਼ ਹੋਣ ਜਿਹੜਾ ਨੇ ਉਹ ਪਹੁੰਚ ਚੁੱਕੇ ਨੇ। ਹੁਣ ਅਰਦਾਸ ਬੇਨਤੀ ਜਿਹੜੀ ਹੈ ਉਹਨਾਂ ਵੱਲੋਂ ਕਰਵਾਈ ਜਾਵੇਗੀ ਅਤੇ ਗੁਰੂ ਘਰ ਜਿਹੜਾ ਹੈ ਉਹ ਆਪਣਾ ਕੜਾਹ ਪ੍ਰਸ਼ਾਦ ਕਰਾ ਕੇ ਜਿਹੜੇ ਇੱਕ ਪੱਤਰ ਹੈ ਜੋ ਆਪਣੀ ਸਜ਼ਾ ਲੱਗੀ ਹੈ ਉਸ ਦਾ ਪੱਤਰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਮ੍ਹਾਂ ਕਰਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਉਸ ਤੇ ਕੀ ਫੈਸਲਾ ਲੈਂਦੇ ਨੇ ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਸ ਦਸ ਦਿਨ ਦੀ ਜਿਹੜੀ ਹੈ ਸਜ਼ਾ ਭੁਗਤਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਪਹੁੰਚ ਚੁੱਕੇ ਨੇ। ਕੈਮਰਾ ਪਰਸਨ ਵੰਸ਼ਦਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਕਿ ਪਾਰਟੀ ਬਹਿ ਕੇ ਵਿਚਾਰ ਕਰੇਗੀ।
ਕਦੋਂ ਮੀਟਿੰਗ
ਜਿਹੜਾ ਨਾ ਵਾਹਿਗੁਰੂ ਦੀ ਵਾਹਿਗੁਰੂ ਦੀ ਗੱਲ ਜਿਹੜੀ ਉਹ ਕਰਨੀ
ਕਤਰੇ ਜਾ ਰਹੇ ਬਾਕੀ
ਭੁੱਲਰ ਸਾਹਿਬ, ਵਲਟੋਹਾ ਸਾਹਿਬ ਦਾ ਅਸਤੀਫਾ ਮਾਫ ਹੋ ਗਿਆ।
ਆਪਾਂ। ਉਹ ਹੁਣ ਤੁਸੀਂ ਜੀ ਵਾਹਿਗੁਰੂ ਦਾ ਨਾਮ ਲਓ।
ਸਰਨਾ ਸਾਹਿਬ,
ਜਿਹੜੀ ਗੱਲ ਮੈਨੂੰ ਪੁੱਛਣੀ ਸੀ ਪੁੱਛ ਲਈ ਆ, ਹੁਣ ਧੰਨਵਾਦ ਤੁਹਾਡਾ।
ਅੱਛਾ, ਇੱਕ ਇਹ ਫੈਸਲੇ ਦੀ ਜ਼ਰੂਰ ਗੱਲ ਕਰੀ ਭੁੱਲਰ ਸਾਹਿਬ ਫਿਲਹਾਲ ਕੇਂਦਰੀ ਪਾਰਟੀ ਮਜ਼ਬੂਤ ਕਰਨ ਵਾਸਤੇ ਜੋ ਆਦੇਸ਼ ਹੋਏ ਨੇ ਅਕਾਲ ਤਖਤ ਸਾਹਿਬ ਤੋਂ, ਉਸ ਫੈਸਲੇ ਦੀ ਸਾਰੇ ਹੁਣ ਪਾਲਣਾ ਕਰਨੀ ਕਿੰਨੀ
ਸਰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ?
ਜਦੋਂ ਗੁਰੂ ਅੰਗ ਸੰਗ ਹੋਵੇ ਜੀ, ਉਦੋਂ ਸਭ ਕੁਝ ਠੀਕ ਹੋ ਜਾਂਦਾ।
ਹੋ ਯਾਰ ਭੁੱਲਰ ਸਾਹਿਬ ਖਲੋਇਓ ਜੀ, ਖਲੋਇਓ ਭੁੱਲਰ ਸਾਹਿਬ, ਖਲੋਇਓ ਦੋ ਮਿੰਟ ਕਰ ਲਓ, ਐਡਾ ਨੁਕਸਾਨ ਹੋਏਗਾ।
ਕੋਈ ਆਪਾਂ ਕਹਿ ਲਿਆ ਬਸ ਜਿੰਨਾ ਕਹਿਣਾ ਸੀ, ਹੁਣ ਤਾਂ ਇਸ ਬਾਤ ਕੋਈ ਹੈ ਨਹੀਂ।
ਪੁਲਿਸ ਸਾਹਿਬ, ਜਿਹੜੀ ਸੁਧਾਰ ਲਹਿਰ ਤੇ ਉਹਨਾਂ ਨੇ
ਦੇਖੋ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਦੇਖੋ, ਗੁਰੂ ਦੀ ਬਖਸ਼ਿਸ਼ ਹੋਈ, ਅਸੀਂ ਮੱਥਾ ਟੇਕਣਾ ਹੈ, ਗੁਰੂ ਦਾ ਆਸ਼ੀਰਵਾਦ ਲੈਣਾ ਹੈ, ਸੇਵਾ ਕੀਤੀ ਸੀ, ਗੁਰੂ ਨੇ ਮਨਜ਼ੂਰ ਕਰ ਲਈ ਤੇ ਗੁਰੂ ਦਾ ਧੰਨਵਾਦ, ਸੰਗਤ ਦਾ ਧੰਨਵਾਦ, ਤੁਹਾਡਾ ਧੰਨਵਾਦ, ਬਸ ਇਸ ਤੋਂ ਬਾਅਦ ਕੋਈ ਕੋਈ ਲਫ਼ਜ਼ ਹੈ ਇਸ ਤੋਂ ਬਾਅਦ ਮੈਂ ਕਹਿਣਾ।
ਅਗਲੀ ਰਣਨੀਤੀ ਕੀ ਹੋਏਗੀ?
ਤੰਜ ਕੱਸ ਰਹੇ ਹੈ।
ਦੇਖੋ, ਗੱਲ ਹੈਗੀ ਮੁੱਖ ਮੰਤਰੀ ਤੇ ਹੈਗਾ ਜੋਕਰ, ਜੋਕਰਾਂ ਨੇ ਕੀ ਗੱਲ ਮੰਨਣੀ ਹੈਗੀ? ਦੇਖੋ, ਜੋਕਰ ਹੈ ਕਿ ਨਹੀਂ?
ਹੈਰਾਨੀ ਦੀ ਗੱਲ ਹੈ, ਦਰਬਾਰ ਸਾਹਿਬ ਤੇ ਅ, ਘੰਟਾ ਘਰ ਤੋਂ ਇਸ ਵਾਰ ਤੇ ਗੋਲੀ ਬ- ਦੀ ਘਟਨਾ ਵਾਪਰੀ ਹੈ। ਅੱਜ ਤੱਕ ਸਰਕਾਰ ਵੱਲੋਂ ਕੋਈ ਇਸ ਦੀ ਜਾਂਚ ਦਾ ਆਦੇਸ਼ ਨਹੀਂ ਦਿੱਤਾ ਗਿਆ, ਕਿਸੇ ਕਮੇਟੀ ਦਾ, ਕਿਸੇ ਪੈਨਲ ਦਾ ਗਠਨ ਨਹੀਂ ਕੀਤਾ ਗਿਆ, ਬਲਕਿ ਹਮਦਰਦੀ ਦੇ ਐਂਗਲ ਤੋਂ ਜਾਂਚ ਕਰਨ ਦੀ ਗੱਲ ਕੀਤੀ ਗਈ ਹੈ।
ਹਮਦਰਦੀ ਦੇ ਐਂਗਲ ਤੋਂ ਕੀ ਕਰ ਰਹੀ ਹੈ ਜੀ? ਜਿਹੜਾ ਜਿਸ ਪਾਰਟੀ ਨੇ ਪੰਦਰਾਂ ਆਲਮੋਸਟ ਵੀਹ ਸਾਲ ਰਾਜ ਕੀਤਾ ਪੰਜਾਬ 'ਚ, ਉਹਦੇ ਮੁੱਖ ਮੰਤਰੀ ਉਹਨਾਂ ਉਹ ਰਹਿਣ ਬਾਅਦ ਪੰਦਰਾਂ ਸਾਲ ਉਸ ਮੁੱਖ ਮੰਤਰੀ ਤੇ ਅਟੈਕ ਹੋਇਆ ਹੈ ਤੇ ਉਹਨਾਂ ਨੂੰ ਟੈਲੀਫੋਨ ਕਰਨਾ ਵੀ ਸਮਝਿਆ ਵੀ ਸ਼ੁਕਰ ਹੈ ਅਕਾਲ ਪੁਰਖ ਦਾ ਵੀ ਤੁਹਾਡੇ ਤੇ ਅਟੈਕ ਹੋਇਆ ਹੋ ਗਿਆ। ਅਸੀਂ ਦੇਖਾਂਗੇ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਸਨ ਜਿਨ੍ਹਾਂ ਨੇ ਅਟੈਕ ਕਰਾਇਆ, ਅਸੀਂ ਦੇਖਾਂਗੇ। ਇਹ ਲਫ਼ਜ਼ ਵੀ ਨਹੀਂ ਕਿ ਮਾਨ ਕੋਲ ਜਾਂ ਕਿਸੇ ਹੋਰ ਸਰਕਾਰ ਕੋਲ, ਨਾ ਹੀ ਸੈਂਟਰਲ ਦੀ ਸਰਕਾਰ ਕੋਲ। ਇਹਦਾ ਪਤਾ ਲੱਗਦਾ ਹੈ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਜਿਹੜੀਆਂ ਅਗਲੇ ਸਮੇਂ ਸਾਹਮਣੇ ਆਉਣਗੀਆਂ।
ਇਹ ਮਤਲਬ ਇੱਕ ਪਲਾਨਡ ਸਾਜ਼ਿਸ਼ ਸੀਗੀ, ਸੋਚੀ ਸਮਝੀ ਸਾਜ਼ਿਸ਼।
ਬਿਲਕੁਲ।
ਪੂਰੀ ਸਾਜ਼ਿਸ਼ ਹੋਈ ਹੈ ਸੈਂਟਰਲ ਔਰ ਸਟੇਟ ਦੀ ਮਿਲ ਪੂਰੀ।
ਇੱਕ ਇੱਕ।